ਸਤਿ ਸ਼੍ਰੀ ਅਕਾਲ ਦੋਸਤੋ, ਰੇਲਵੇ ਵਿੱਚ ਨੌਕਰੀ ਦੀ ਭਾਲ ਕਰ ਰਹੇ ਨੌਜਵਾਨਾਂ ਲਈ ਸਭ ਤੋਂ ਵੱਡੀ ਖੁਸ਼ਖਬਰੀ ਆ ਗਈ ਹੈ। ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਹੀ ਰੇਲਵੇ ਨੇ ਬਾਈ ਹਜ਼ਾਰ ਤੋਂ ਵੱਧ ਖਾਲੀ ਅਹੁਦਿਆਂ ਦਾ ਐਲਾਨ ਕਰ ਦਿੱਤਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਸਮਝਾਵਾਂਗੇ ਕਿ ਕੌਣ-ਕੌਣ ਫਾਰਮ ਭਰ ਸਕਦਾ ਹੈ ਅਤੇ ਪੇਪਰ ਕਿਵੇਂ ਹੋਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਰੁੱਪ ਡੀ ਦੀਆਂ ਨੌਕਰੀਆਂ ਬਾਰੇ। ਇਹਨਾਂ ਅਹੁਦਿਆਂ ਦੀ ਗਿਣਤੀ ਬਾਈ ਹਜ਼ਾਰ ਤੋਂ ਵੀ ਜ਼ਿਆਦਾ ਹੈ। ਜੇ ਤੁਸੀਂ ਸਿਰਫ ਦਸਵੀਂ ਪਾਸ ਹੋ ਜਾਂ ਤੁਹਾਡੇ ਕੋਲੇ I T I the certificate ਹੈ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਰੇਲਵੇ ਨੇ ਦਫ਼ਤਰੀ ਕੰਮਾਂ ਲਈ ਵੀ ਤਿੰਨ ਸੌ ਗਿਆਰਾਂ ਅਸਾਮੀਆਂ ਕੱਢੀਆਂ ਹਨ। ਜੇ ਤੁਸੀਂ ਗ੍ਰੈਜੂਏਟ ਹੋ, ਤਾਂ ਇਹ ਮੌਕਾ ਤੁਹਾਡੇ ਲਈ ਬਹੁਤ ਵਧੀਆ ਹੈ। ਉਮਰ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਤੇਤੀ ਸਾਲ ਤੱਕ ਦੇ ਨੌਜਵਾਨ ਫਾਰਮ ਭਰ ਸਕਦੇ ਹਨ ਅਤੇ ਰਾਖਵੀਆਂ ਸ਼੍ਰੇਣੀਆਂ ਨੂੰ ਨਿਯਮਾਂ ਮੁਤਾਬਕ ਵਾਧੂ ਛੋਟ ਵੀ ਮਿਲੇਗੀ। ਹੁਣ ਨੋਟ ਕਰੋ ਕਿ ਫਾਰਮ ਕਦੋਂ ਭਰੇ ਜਾਣਗੇ। ਦਫ਼ਤਰੀ ਨੌਕਰੀਆਂ ਲਈ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਹਨ ਅਤੇ ਆਖਰੀ ਤਰੀਕ ਉਨੱਤੀ ਜਨਵਰੀ ਹੈ, ਪਰ ਗਰੁੱਪ ਡੀ ਲਈ ਫਾਰਮ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਤੋਂ ਭਰੇ ਜਾਣਗੇ। ਫੀਸ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀਆਂ ਲਈ ਪੰਜ ਸੌ ਰੁਪਏ ਹੈ, ਪਰ ਖਾਸ ਗੱਲ ਇਹ ਹੈ ਕਿ ਜਦੋਂ ਤੁਸੀਂ ਪਹਿਲਾ ਪੇਪਰ ਦੇ ਦਿਓਗੇ, ਤਾਂ ਇਸ ਵਿੱਚੋਂ ਵੱਡੀ ਰਕਮ ਤੁਹਾਡੇ ਖਾਤੇ ਵਿੱਚ ਵਾਪਸ ਆ ਜਾਵੇਗੀ। ਐਸ ਸੀ, ਐਸ ਟੀ ਅਤੇ ਔਰਤਾਂ ਲਈ ਫੀਸ ਸਿਰਫ ਢਾਈ ਸੌ ਰੁਪਏ ਹੈ। ਤੁਹਾਡੀ ਚੋਣ ਇੱਕ ਕੰਪਿਊਟਰ ਟੈਸਟ ਰਾਹੀਂ ਹੋਵੇਗੀ। ਇਸ ਵਿੱਚ ਕੁੱਲ ਸੌ ਸਵਾਲ ਆਉਣਗੇ। ਤੁਹਾਨੂੰ ਗਣਿਤ, ਵਿਗਿਆਨ ਅਤੇ ਦਿਮਾਗੀ ਕਸਰਤ ਯਾਨੀ ਰੀਜ਼ਨਿੰਗ ਤੇ ਧਿਆਨ ਦੇਣਾ ਪਵੇਗਾ। ਯਾਦ ਰੱਖਿਓ, ਪੇਪਰ ਵਿੱਚ ਨੈਗੇਟਿਵ ਮਾਰਕਿੰਗ ਵੀ ਜ਼ਰੂਰ ਹੋਵੇਗੀ, ਇਸ ਲਈ ਜਵਾਬ ਸੋਚ ਸਮਝ ਕੇ ਦਿਓ। ਪੇਪਰ ਪਾਸ ਕਰਨ ਤੋਂ ਬਾਅਦ ਤੁਹਾਡਾ ਸਰੀਰਕ ਟੈਸਟ ਹੋਵੇਗਾ। ਦੋਸਤੋ, ਸਮਾਂ ਬਹੁਤ ਘੱਟ ਹੈ, ਆਪਣੀ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਦਿਓ। ਅਪਲਾਈ ਕਰਨ ਲਈ ਰੇਲਵੇ ਦੀ website double R B apply dot G O V dot in ਤੇ ਜਾਓ। ਜੇ ਕੋਈ ਵੀ ਸਵਾਲ ਹੋਵੇ ਤਾਂ ਕਮੈਂਟ ਵਿੱਚ ਪੁੱਛ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।